ਤੇ ਹਰੇਕ ਪਰਿਵਾਰ ਦੇ ਉੱਤੇ ਧੰਨ ਗੁਰੂ ਨਾਨਕ ਸਾਹਿਬ ਤੇ ਸਭ ਮਹਾਂਪੁਰਸ਼ਾਂ ਦਾ ਹੱਥ ਰਹੇ। ਜੈ ਸ਼ਿਵ ਸ਼ੰਕਰ ਭੋਲੇਨਾਥ ਦੇ ਵੀ ਮੰਨਣ ਵਾਲੇ 251 ਧੀਆਂ ਦੇ ਵਿਆਹਾਂ ਵਿੱਚ ਬੜੇ ਬੜੇ ਵੱਡੇ ਸਹਿਯੋਗ ਪਾਉਣ ਦਾ ਜਿਨ੍ਹਾਂ ਨੇ ਵਚਨ ਕੀਤਾ ਹੈ, ਉਹ ਵੀ ਨਿਭੇਗਾ। ਤੇ ਇੰਟਰਨੈਸ਼ਨਲ ਢਾਡੀ ਸੰਗੀਤ ਮੰਚ ਤੇ ਭਾਈ ਨੱਥਾ ਅਬਦੁੱਲਾ ਸਭ ਦਾ ਉਹ ਵੀ ਮੈਂਬਰ ਹੈ, ਅੰਮ੍ਰਿਤਸਰ ਦਾ ਪ੍ਰਧਾਨ ਹੈ ਇਕਾਈ ਦਾ, ਤੇ ਉੱਥੇ ਵੀ ਧੀਆਂ ਦੇ ਵਿਆਹ ਅੱਜ ਅਸੀਂ ਜੋ ਕੀਤੇ।
ਸਤਿ ਸ਼੍ਰੀ ਅਕਾਲ ਜੀ, SMZ news ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਸ਼ਮੀਰ ਸਿੰਘ ਮੰਗਟ। ਸਾਡੇ ਦੇਸ਼ ਵਿੱਚ ਬਹੁਤ ਸਾਰੀ ਅਜਿਹੀਆਂ ਸੰਸਥਾਵਾਂ ਹਨ ਜਿਨ੍ਹਾਂ ਵੱਲੋਂ ਬਹੁਤ ਹੀ ਨੇਕ ਉਪਰਾਲੇ ਕੀਤੇ ਜਾਂਦੇ ਹਨ। ਕੁਝ ਅਜਿਹੀਆਂ ਸੰਸਥਾਵਾਂ ਜਿਹੜੀਆਂ ਕਿ ਜਾਤ ਪਾਤ ਤੋਂ ਉੱਪਰ ਉੱਠ ਕੇ ਅਜਿਹੇ ਕੰਮ ਕਰਦੀਆਂ ਹਨ ਜਿਨ੍ਹਾਂ ਦੀ ਸ਼ਲਾਘਾ ਪੂਰਾ ਜੱਗ ਕਰਦਾ ਹੈ। ਅਜਿਹੀ ਇੱਕ ਸੰਸਥਾ ਹਿਊਮਨ ਰਾਈਟ ਅਵੇਅਰਨੈੱਸ ਐਸੋਸੀਏਸ਼ਨ Punjab ਵੱਲੋਂ Shri Guru Nanak Mission International Society ਦੇ ਸਹਿਯੋਗ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਨਵੀਂ ਦਾਣਾ ਮੰਡੀ, ਕੋਟਕਪੂਰਾ, ਫਰੀਦਕੋਟ ਵਿਖੇ 251 ਲੜਕੇ ਲੜਕੀਆਂ ਦੇ ਸਮੂਹਿਕ ਵਿਆਹ ਕਰਵਾਏ ਜਾ ਰਹੇ ਹਨ, ਜਿਹੜੇ ਕਿ ਮਿਤੀ 13 ਦਸੰਬਰ 2022 ਦਿਨ ਮੰਗਲਵਾਰ ਨੂੰ ਕਰਵਾਏ ਜਾਣਗੇ। ਕੋਈ ਵੀ ਲੋੜਵੰਦ ਪਰਿਵਾਰ ਨੀਚੇ ਕੇ ਦਿੱਤੇ ਗਏ ਨੰਬਰਾਂ ਨਾਲ ਸੰਪਰਕ ਕਰਕੇ ਵਧੇਰੇ ਜਾਣਕਾਰੀ ਲੈ ਸਕਦਾ ਹੈ। ਇਹ ਇੱਕ ਹਿਊਮਨ ਰਾਈਟ ਅਵੇਅਰਨੈੱਸ ਐਸੋਸੀਏਸ਼ਨ ਕਮਿਸ਼ਨ ਇੱਕ ਅਜਿਹੀ ਸੁਸਾਇਟੀ ਹੈ ਜਿਹੜੀ ਕਿ ਅਜਿਹੇ ਉਪਰਾਲੇ ਕਰਦੀ ਰਹਿੰਦੀ ਹੈ। ਇਸੇ ਸੰਸਥਾ ਵੱਲੋਂ ਪਿਛਲੇ ਹਫ਼ਤੇ ਅੰਮ੍ਰਿਤਸਰ ਵਿਖੇ ਵੀ ਲੜਕੇ ਲੜਕੀਆਂ ਦੇ ਸਮੂਹਿਕ ਵਿਆਹ ਕਰਵਾਏ ਗਏ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੂਰੇ ਵਿਸ਼ਵ ਨੂੰ ਇਹ ਬੇਨਤੀ ਕਰਨੀ ਚਾਹਾਂਗਾ ਕਿ ਭਾਈ ਸਮਾਜ ਲਈ, ਧਰਮ ਲਈ, ਈਮਾਨ ਲਈ ਤੇ ਗਰੀਬ ਔਰ ਸਭ ਪਰਿਵਾਰਾਂ ਲਈ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਕੰਮ ਕਰਨ ਦੀ ਸ਼ਕਤੀ ਵੀ ਮਿਲੇ, ਤਾਕਤ ਵੀ ਮਿਲੇ ਤੇ ਹਰੇਕ ਪਰਿਵਾਰ ਦੇ ਉੱਤੇ ਧੰਨ ਗੁਰੂ ਨਾਨਕ ਸਾਹਿਬ ਤੇ ਸਭ ਮਹਾਂਪੁਰਸ਼ਾਂ ਦਾ ਹੱਥ ਰਹੇ। ਜੈ ਸ਼ਿਵ ਸ਼ੰਕਰ ਭੋਲੇਨਾਥ ਦੇ ਵੀ ਮੰਨਣ ਵਾਲੇ 251 ਧੀਆਂ ਦੇ ਵਿਆਹਾਂ ਵਿੱਚ ਬੜੇ ਬੜੇ ਵੱਡੇ ਸਹਿਯੋਗ ਪਾਉਣ ਦਾ ਜਿਨ੍ਹਾਂ ਨੇ ਵਚਨ ਕੀਤਾ ਹੈ, ਉਹ ਵੀ ਨਿਭੇਗਾ। ਔਰ ਆਉਣ ਵਾਲੇ ਟਾਈਮ 'ਚ Punjab ਦੀ ਧਰਤੀ 'ਚ 13 ਦਸੰਬਰ ਨੂੰ ਪ੍ਰੋਗਰਾਮ ਜੋ ਹੈ ਉਹ ਕੋਟਕਪੂਰਾ ਨਵੀਂ ਅਨਾਜ ਦਾਣਾ ਮੰਡੀ ਵਿੱਚ ਧੀਆਂ ਦੇ ਵਿਆਹ ਤੁਸੀਂ ਸਭ ਰਲ ਕੇ ਸਭ ਸੰਸਥਾਵਾਂ ਇੰਟਰਨੈਸ਼ਨਲ ਹਿਊਮਨ ਰਾਈਟਸ ਫਾਊਂਡੇਸ਼ਨ ਦੀ ਇੰਚਾਰਜ ਸ਼ੀਲ ਵਿੱਚ ਔਰ ਵਾਹਿਗੁਰੂ ਦੀ ਕਿਰਪਾ ਨਾਲ ਨਾਨਕਸਰ ਸਾਹਿਬ ਦੀ ਵੀ ਸਰਪ੍ਰਸਤੀ ਔਰ ਗੁਰੂ ਨਾਨਕ ਮਿਸ਼ਨ ਇੰਟਰਨੈਸ਼ਨਲ ਦੀ ਪੂਰੀ ਕੋਆਰਡੀਨੇਸ਼ਨ ਤੇ ਪੂਰੀਆਂ ਵੱਡੀਆਂ ਸੇਵਾਵਾਂ ਦੇ ਨਾਲ ਤੇ ਬਾਕੀ ਸਭ ਸੰਸਥਾਵਾਂ ਹਰ ਧਰਮ ਦੇ, ਹਰ ਜਾਤ ਦੇ, ਹਰ ਬਰਾਦਰੀ ਦੇ, ਹਰ ਵਿਅਕਤੀਆਂ ਦੇ ਸਿਰ ਦੇ ਉੱਤੇ ਗੁਰੂ ਸਾਹਿਬ ਮਿਹਰ ਕਰਨ। ਅੱਜ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਅਸੀਂ ਪੰਜਾਬੀਅਤ ਲਈ, ਅਸੀਂ ਹਰ ਧਰਮ, ਜਾਤ, ਬਰਾਦਰੀ ਲਈ ਤੇ ਅਸੀਂ ਹਰ ਗੁਰੂ ਪੀਰ ਫਕੀਰ ਲਈ ਇਨਸਾਨੀਅਤ ਵਾਸਤੇ ਅੰਮ੍ਰਿਤਸਰ ਦੀ ਧਰਤੀ ਤੇ ਰੂਪ ਸਿੰਘ ਸੋਹਿਲ, ਜੋ ਇੰਟਰਨੈਸ਼ਨਲ ਗੁਰੂ ਨਾਨਕ ਮਿਸ਼ਨ ਦਾ ਤੇ ਇੰਟਰਨੈਸ਼ਨਲ ਢਾਡੀ ਸੰਗੀਤ ਮੰਚ ਤੇ ਭਾਈ ਨੱਥਾ ਅਬਦੁੱਲਾ ਸਭ ਦਾ ਉਹ ਵੀ ਮੈਂਬਰ ਹੈ, ਅੰਮ੍ਰਿਤਸਰ ਦਾ ਪ੍ਰਧਾਨ ਹੈ ਇਕਾਈ ਦਾ, ਤੇ ਉੱਥੇ ਵੀ ਧੀਆਂ ਦੇ ਵਿਆਹ ਅੱਜ ਅਸੀਂ ਜੋ ਕੀਤੇ ਤੇ ਕੱਲ੍ਹ ਵੀ ਵਾਹਿਗੁਰੂ ਦੀ ਬੜੀ ਕਿਰਪਾ ਰਹੀ ਔਰ ਮਹਾਰਾਜ ਦੀ ਮਿਹਰ ਰਹੇ ਕਿ ਸਾਰਾ ਸੰਸਾਰ ਗੁਰੂ ਨਾਨਕ ਮਿਸ਼ਨ ਇੰਟਰਨੈਸ਼ਨਲ, ਪਿੰਡ ਅਲੀ ਮਾਜਰਾ, ਡਾਕਖਾਨਾ ਸ਼ੰਭੂ, ਜ਼ਿਲ੍ਹਾ ਪਟਿਆਲੇ ਦਾ ਹੈੱਡ ਆਫਿਸ gnmiksg@gmail.com ਤੇ ਇਸ ਦੀ ਸਾਈਟ ਦੇ ਉੱਤੇ ਜਾਣ ਵਾਸਤੇ www ਅੱਗੇ ਅਸੀਂ ਇਹ ਕਰ ਸਕਦੇ ਹਾਂ gnmi.co.in। Waheguru ਕਿਰਪਾ ਕਰਨ ਕਿ ਜੋ ਵੀ ਹਰ ਚੈਨਲ ਨੇ ਵਾਹਿਗੁਰੂ ਦੀ ਕਿਰਪਾ ਲੈਣ ਵਾਸਤੇ ਧੀਆਂ ਦੇ ਵਿਆਹਾਂ ਵਿੱਚ ਬੜੇ ਯੋਗਦਾਨ ਪਾਏ ਤੇ ਸਭ ਸਾਡੇ ਰਾਗੀ, ਢਾਡੀ, ਕਥਾਵਾਚਕ, ਪ੍ਰਚਾਰਕ ਤੇ ਅਮਰੀਕਾ, ਕੈਨੇਡਾ, ਇੰਗਲੈਂਡ ਦੀ ਧਰਤੀ ਤੇ ਔਰ ਪੂਰੇ ਦੇਸ਼ ਦੀ ਧਰਤੀ ਤੋਂ ਜੋ ਸੇਵਾਵਾਂ Punjab ਲਈ ਨਿਭਾ ਰਹੇ ਨੇ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸਭ ਦਾ ਹੀ। ਆਓ ਪੰਜਾਬੀਅਤ ਨੂੰ ਬਚਾਉਣ ਲਈ ਔਰ Punjab ਦੇ ਅੰਦਰ ਅਸੀਂ ਗੁਰਸਿੱਖੀ ਧਰਮ ਤੇ ਸਭ ਦੀ ਮੁਹੱਬਤ ਲੈ ਕੇ ਆਈਏ ਤਾਂ ਕਿ ਸਾਡਾ ਦੇਸ਼, ਸਾਡਾ Punjab ਔਰ ਸਾਡਾ ਸਿੱਖ ਕਲਚਰ ਔਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਸਭ ਦੇ ਸੰਸਾਰ ਦੇ ਉੱਤੇ ਮਿਹਰਾਂ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
SMZ news ਦੇਖਣ ਲਈ ਧੰਨਵਾਦ।